ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਤਰੀਆਂ ਨੇ ਰਲ ਕੇ ਬਾਬਾ ਜੀ ਪਾਸ ਬਿਜਲੀ ਲਾਉਣੀ। ਬਾਬਾ ਜੀ ਨਾਨਕਸਰ ਬਿਰਾਜਮਾਨ ਹਨ। ਕੱਤਕ ਦੀ ਪੁੰਨਿਆ ਨੇੜੇ ਆ ਗਈ। ਇੱਕ ਦਿਨ ਦੀਵਾਨ ਵਿੱਚ ਬਚਨ ਕਰਦੇ ਹਨ, ਭਈ ਇਹ ਬਖਸ਼ੀਸ਼ਾਂ ਦੇ ਦਿਨ ਹਨ। ਦੁਨੀਆ ਦੇ ਲੋਕ ਕੱਤਕ ਦੇ ਮਹੀਨੇ ਵਿੱਚ ਬੱਚਾ ਪੈਦਾ ਹੋਇਆ ਚੰਗਾ ਨਹੀਂ ਸਮਝਦੇ, ਪਰ ਗੁਰੂ ਨਾਨਕ ਪਾਤਸ਼ਾਹ ਨੇ ਕੱਤਕ ਦੇ ਮਹੀਨੇ ਨੂੰ ਨਿਵਾਜਿਆ ਹੈ। ਭਾਈ ਨੰਦ ਲਾਲ ਜੀ, ਪਦਵੀ ਤੇਰੀ ਸਭ ਤੋਂ ਉੱਚੀ ਜਗਤ ਗੁਰੂ ਬਣ ਆਇਆ, ਅਚਲ ਮੂਰਤ ਦੁਖੀਆਂ ਦਾ ਬੇਲੀ ਗਰੀਬ ਨਿਵਾਜ ਸਦਵਾਇਆ। ਭਾਵ ਦੁਨੀਆ ਵਿੱਚ ਅਮੀਰ ਨਿਵਾਜ ਤਾਂ ਪੀਰ ਫਕੀਰ ਬੜੇ ਆਏ ਹਨ, ਪਰ ਗਰੀਬ ਨਿਵਾਜ ਗੁਰੂ ਨਾਨਕ ਹੀ ਆਇਆ ਹੈ। ਤਦੇ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਦੀ ਯਾਤਰਾ ਕਰਨ ਵੇਲੇ ਪਹਿਲਾਂ ਗਰੀਬ ਭਾਈ ਲਾਲੋ ਤਰਖਾਨ ਦੇ ਘਰ ਗਏ ਸਨ। ਬਾਬਾ ਜੀ ਬਚਨ ਕਰਦੇ ਕਰਦੇ ਕਹਿਣ ਲੱਗੇ, ਹੁਣ ਵੀ ਕੋਈ ਨਿਮਰਤਾ ਨਾਲ ਕੱਤਕ ਦੀ ਪੁੰਨਿਆ ਚੌਦਸ ਦੀ ਰਾਤ ਨੂੰ ਜਗਰਾਤਾ ਕਰੇ ਤਾਂ ਮਨ ਬਾਂਛਤ ਫਲ ਮਿਲਦੇ ਹਨ। ਇਸ ਤਰ੍ਹਾਂ ਦੇ ਬਚਨ ਬਾਬਾ ਜੀ ਦੀ ਰਸਨਾ ਤੋਂ ਸੁਣ ਕੇ ਇਹਨਾਂ ਮਿਸਤਰੀਆਂ ਨੂੰ ਉਤਸ਼ਾਹ ਹੋਇਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਸਾਰੇ ਸੰਸਾਰ ਵਿੱਚ ਰੋਸ਼ਨੀ ਕੀਤੀ ਹੈ, ਆਪਾਂ ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਨ 'ਤੇ ਬਿਜਲੀ ਨਾਲ ਹੀ ਪ੍ਰਕਾਸ਼ ਕਰੀਏ। ਇਸ ਗੱਲ ਨੂੰ ਮੁੱਖ ਰੱਖ ਕੇ ਸਾਰੇ ਮਿਸਤਰੀਆਂ ਨੇ ਬੇਨਤੀ ਕੀਤੀ। ਮੁਖੀ ਸਿੰਘ ਇਹ ਸਨ, ਭਾਈ ਪੂਰਨ ਸਿੰਘ ਮਿਸਤਰੀ, ਭਾਈ ਕੁੰਦਨ ਸਿੰਘ ਮਿਸਤਰੀ, ਭਾਈ ਸ਼ੇਰ ਸਿੰਘ ਸਾਈਕਲਾਂ ਵਾਲੇ। ਇਹਨਾਂ ਸਾਰਿਆਂ ਨੇ ਬਾਬਾ ਜੀ ਪਾਸ ਬੇਨਤੀ ਕੀਤੀ, ਪਾਤਸ਼ਾਹ, ਇੱਥੇ ਠਾਠ ਵਿੱਚ ਬਿਜਲੀ ਲਿਆਉਣ ਦੀ ਆਗਿਆ ਬਖਸ਼ੋ। ਅੱਗੋਂ ਉੱਤਰ ਵਿੱਚ ਬਾਬਾ ਜੀ ਨੇ ਕਿਹਾ, ਆਪਣੇ ਪਾਸ ਚੰਦਰਮਾ ਦੀ ਰੋਸ਼ਨੀ ਜੋ ਹੈ ਅਤੇ ਗੈਸ ਵੀ ਬਹੁਤ ਆ ਜਾਂਦੇ ਹਨ ਤੇ ਬਿਜਲੀ ਕੀ ਕਰਨੀ ਹੈ। ਹੁਣ ਮਿਸਤਰੀਆਂ ਨੇ ਬੇਨਤੀ ਕੀਤੀ, ਪਾਤਸ਼ਾਹ, ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਪਰ ਸਾਡੀ ਗਰੀਬ ਸੰਗਤ ਦੀ ਸੇਵਾ ਪ੍ਰਵਾਨ ਕਰੋ। ਹੁਣ ਬਾਬਾ ਜੀ ਨੇ ਕਿਹਾ, ਜਿਵੇਂ ਤੁਹਾਡੀ ਮਰਜ਼ੀ ਹੈ। ਅੱਗੋਂ ਇਹਨਾਂ ਨੇ ਸੱਤ ਬਚਨ ਕਰ ਜਗਰਾਉਂ ਤੋਂ ਮਿਸਤਰੀ ਕੁੰਦਨ ਸਿੰਘ ਦਾ ਆਇਲ ਇੰਜਨ ਲਿਆ ਕੇ ਫਿੱਟ ਕਰਨਾ ਸ਼ੁਰੂ ਕੀਤਾ। ਚਾਰ ਪੰਜ ਦਿਨਾਂ ਵਿੱਚ ਫਿੱਟ ਕਰਕੇ ਚਾਲੂ ਕਰ ਦਿੱਤਾ ਤੇ ਬਿਜਲੀ ਬੜੀ ਸੋਹਣੀ ਜਗਦੀ ਰਹੀ। ਅੱਜ ਪੂਰਨਮਾਸ਼ੀ ਦਾ ਦਿਨ ਆ ਗਿਆ। ਸੰਗਤਾਂ ਦੂਰੋਂ ਦੂਰੋਂ ਨੇੜਿਓਂ ਹੁੰਮ ਹੁਮਾ ਕੇ ਆ ਰਹੀਆਂ ਹਨ। ਅੱਜ ਮਹਾਰਾਜੇ ਪਟਿਆਲੇ ਵੱਲੋਂ ਕਾਲੇ ਬਸਤਰ, ਭਾਵ ਸਾਰੀ ਪੁਸ਼ਾਕ ਕਾਲੀ ਪਾ ਕੇ ਬਾਬਾ ਜੀ ਆਸਣ ਨੂੰ ਦੀਵਾਨ ਵਿੱਚ ਕੀਰਤਨ ਸ਼ੁਰੂ ਹੋਣ ਦੇ ਟਾਈਮ ਆਏ ਤਾਂ ਉਸ ਟਾਈਮ ਦਾਸ ਲਿਖਾਰੀ ਨੇ ਇੰਜ ਕੀਤੇ, ਜੋ ਨਕਸ਼ਾ ਹੁਣ ਵੀ ਮੇਰੀਆਂ ਅੱਖਾਂ ਦੇ ਸਾਹਮਣੇ ਇਉਂ ਆ ਰਿਹਾ ਹੈ। ਦਸਤਾਰ ਤੇ ਕੁੜਤਾ ਅਤੇ ਗਲ ਦਾ ਦੁਪੱਟਾ ਕਾਲਾ, ਹੋਰ ਗਲ ਵਿੱਚ ਮੁਸ਼ਕ ਕਪੂਰ ਦੀ ਚਿੱਟੀ ਦੁੱਧ ਵਰਗੀ ਮਾਲਾ ਅਤੇ ਹੱਥ ਵਿੱਚ ਚਿੱਟੀ ਹੱਥ ਦੀ ਦੰਦ ਦੀ ਸੋਟੀ ਅਤੇ ਚਿੱਟਾ ਸਫੇਦ ਚੂੜੀਦਾਰ ਪਜਾਮਾ, ਚਰਨਾਂ ਵਿੱਚ ਖਾਕੀ ਕੱਪੜੇ ਦੇ ਸਲੀਪਰ। ਬਾਬਾ ਜੀ ਦਾ ਸਫੇਦ ਦਾੜਾ ਕਾਲੇ ਕੱਪੜਿਆਂ ਦੇ ਵਿੱਚੋਂ ਦਗ-ਦਗ ਕਰ ਰਿਹਾ ਹੈ, ਜਿਵੇਂ ਕਾਲੇ ਬੱਦਲਾਂ ਦੇ ਵਿੱਚੋਂ ਚੰਦਰਮਾ ਦੀਆਂ ਕਿਰਨਾਂ ਨਿਕਲ ਰਹੀਆਂ ਹੋਵਣ। ਮੁਸ਼ਕ ਕਪੂਰ ਦੀ ਖੁਸ਼ਬੂ ਸਾਰੇ ਦੀਵਾਨ ਵਿੱਚ ਇਉਂ ਫੈਲ ਗਈ, ਜਿਵੇਂ ਰਾਤ ਦੀ ਰਾਣੀ ਦੀ ਖੁਸ਼ਬੂ ਦੂਰ ਤੱਕ ਆਉਂਦੀ ਹੈ।
ਇਹ ਨਜ਼ਾਰਾ ਜਿਸ ਨੇ ਤੱਕਿਆ ਹੈ ਉਹੀ ਜਾਣਦਾ ਹੈ, ਜਾਂ ਜਿਸ ਨੇ ਪੜ੍ਹਿਆ ਸੁਣਿਆ, ਪਿਆਰ ਨਾਲ ਅਨੁਭਵ ਕੀਤਾ ਹੈ ਉਹ ਜਾਣਦਾ ਹੈ। ਬਾਬਾ ਜੀ ਹੌਲੀ ਹੌਲੀ ਦੀਵਾਨ ਵਿੱਚ ਆ ਰਹੇ ਹਨ। ਦੀਵਾਨ ਦੀਆਂ ਪੌੜੀਆਂ ਦੇ ਅੱਗੇ ਚੌਂਕੜਾ ਮਾਰ ਕੇ ਸਤਿਗੁਰੂ ਨੂੰ ਮੱਥਾ ਟੇਕਿਆ। ਅੰਦਰ ਸੱਚਖੰਡ ਵਿੱਚ ਚੰਗੀ ਤਰ੍ਹਾਂ ਨਿਗਾਹ ਮਾਰੀ, ਕੋਈ ਸੇਵਾ ਵਿੱਚ ਕਮੀ ਨਹੀਂ ਹੈ। ਹੁਣ ਇੱਥੋਂ ਉੱਠ ਕੇ ਹੌਲੀ ਹੌਲੀ ਰਾਗੀਆਂ ਦੇ ਅੱਗੋਂ ਲੰਘ ਕੇ ਆਪਣੇ ਆਸਣ ਪਰ ਬਿਰਾਜਮਾਨ ਹੋਏ। ਸੰਗਤ ਦਾ ਇਕੱਠ ਬਹੁਤ ਹੈ, ਲੋਕੀ ਅੱਡੀਆਂ ਚੁੱਕ ਚੁੱਕ ਕੇ ਦਰਸ਼ਨ ਕਰਦੇ ਹਨ। ਹਜ਼ੂਰ ਦੇ ਦਰਸ਼ਨ ਝਲਕਾਰੇ ਮਾਤਰ ਹੀ ਹੁੰਦੇ ਹਨ, ਕਿਉਂਕਿ ਆਪ ਜੀ ਸੰਗਤ ਨਾਲੋਂ ਨੀਵੇਂ ਟੋਏ ਵਿੱਚੋਂ ਬਹਿੰਦੇ ਸਨ। ਹੁਣ ਕੀਰਤਨ ਹੋ ਰਿਹਾ ਹੈ। ਹਜ਼ੂਰ ਬੈਰਾਗਣ ਦੁਆਰਾ ਨਿੱਜ ਸਰੂਪ ਵਿੱਚ ਜੁੜੇ ਹਨ। ਜਦੋਂ ਸੋਦਰ ਦਾ ਟਾਈਮ ਹੋਇਆ ਤਾਂ ਇੰਜਣ ਚਾਲੂ ਕੀਤਾ, ਸੁੱਚ ਦਬਾਇਆ ਤਾਂ ਇੰਜਣ ਬੰਦ ਹੋ ਗਿਆ। ਇਸ ਤਰ੍ਹਾਂ ਕਦੇ ਸੁੱਚ ਖਰਾਬ ਹੋ ਜਾਂਦਾ ਹੈ, ਕਦੇ ਇੰਜਣ ਖਰਾਬ ਹੋ ਜਾਂਦਾ ਹੈ। ਇਸ ਤਰ੍ਹਾਂ ਸਾਰੇ ਮਿਸਤਰੀ ਆਪੋ ਆਪਣੀ ਸਿਆਣਪ ਦਾ ਜ਼ੋਰ ਲਾਈ ਜਾਂਦੇ ਹਨ। ਸਾਰੀ ਰਾਤ ਯਤਨ ਕਰਦੇ ਰਹੇ ਪਰ ਬਿਜਲੀ ਨਾ ਚਾਲੂ ਕਰ ਸਕੇ। ਜੋ ਮਨ ਵਿੱਚ ਸਿਆਣਪ ਦੀ ਮਗਰੂਰੀ ਸੀ, ਸਾਰੀ ਖਤਮ ਹੋ ਗਈ। ਦੀਵਾਨ ਵਿੱਚ ਪਹਿਲਾਂ ਦੀ ਤਰ੍ਹਾਂ ਗੈਸ ਹੀ ਜਗੇ ਜਾਂ ਚੰਦ ਦੀ ਚਾਂਦਨੀ ਨੇ ਕੰਮ ਕੀਤਾ। ਜੋ ਮਨ ਵਿੱਚ ਆਪਣੀ ਸੇਵਾ ਦਾ ਮਾਣ ਹੋਇਆ ਸੀ, ਸਭ ਦੂਰ ਹੋ ਗਿਆ। ਪੁੰਨਿਆ ਤੋਂ ਦੂਸਰੇ ਦਿਨ ਬਾਬਾ ਜੀ ਨੇ ਸਾਰੇ ਮਿਸਤਰੀਆਂ ਨੂੰ ਬੁਲਾ ਕੇ ਕਿਹਾ, ਭਈ ਤੁਹਾਡੀ ਸੇਵਾ ਮਨਜ਼ੂਰ ਹੈ, ਹੁਣ ਇੰਜਣ ਤੇ ਤਾਰਾਂ ਤੂਰਾਂ ਲਾਹ ਕੇ ਲੈ ਜਾਓ, ਸਾਨੂੰ ਬਿਜਲੀ ਦੀ ਕੋਈ ਲੋੜ ਨਹੀਂ। ਇਹ ਬਚਨ ਸੁਣ ਕੇ ਮਿਸਤਰੀ ਰੋਣ ਲੱਗੇ ਤੇ ਬੇਨਤੀ ਕੀਤੀ, ਪਾਤਸ਼ਾਹ, ਸੇਵਾ ਦੇ ਕੇ ਖੋਵੋ ਨਾ। ਹਜ਼ੂਰ ਇਹਨਾਂ ਦੀ ਬੇਨਤੀ ਸੁਣ ਕੇ ਕਹਿਣ ਲੱਗੇ, ਤੁਹਾਡੀ ਸੇਵਾ ਮਨਜ਼ੂਰ ਹੈ, ਪਰ ਅਜੇ ਵਕਤ ਨਹੀਂ ਆਇਆ। ਜਦੋਂ ਵਕਤ ਆਵੇਗਾ ਅਸੀਂ ਆਪੇ ਤੁਹਾਡੇ ਪਾਸੋਂ ਸੇਵਾ ਲੈ ਲਵਾਂਗੇ। ਅੱਗੋਂ ਮਿਸਤਰੀਆਂ ਨੇ ਸੱਤ ਬਚਨ ਕੀਤਾ। ਟਾਈਮ ਆਉਣ ਪਰ ਜਦੋਂ ਬਾਬਾ ਈਸ਼ਰ ਸਿੰਘ ਜੀ ਨੇ ਸਰੋਵਰ ਦੀ ਸੇਵਾ ਸ਼ੁਰੂ ਕੀਤੀ ਹੈ, ਉਸ ਟਾਈਮ ਇੰਜਣ ਲਵਾਇਆ। ਸੁਖਮਨੀ ਸਾਹਿਬ ਵਾਲੀ ਥਾਂ ਤੋਂ ਅੰਮ੍ਰਿਤ ਸਰੋਵਰ ਵਿੱਚ ਜਲ ਪਾਇਆ ਤੇ ਨਾਲ ਹੀ ਇੰਜਣ ਤੇ ਬਿਜਲੀ ਚਾਲੂ ਕਰਾਈ। ਕੁਝ ਸਮੇਂ ਬਾਅਦ ਜਦੋਂ ਭਾਖੜੇ ਦੀ ਬਿਜਲੀ ਚਾਲੂ ਹੋਈ, ਉਦੋਂ ਇਹ ਇੰਜਣ ਪੁਟਾ ਕੇ ਸਰੋਵਰ ਦੇ ਦੂਜੇ ਪਾਸੇ ਫਿੱਟ ਕਰਾਇਆ, ਜੋ ਹੁਣ ਵੀ ਟਿਊਬਵੈੱਲ ਬਿਜਲੀ ਨਾਲ ਵੀ ਚੱਲਦਾ ਹੈ ਔਰ ਇੰਜਣ ਨਾਲ ਵੀ ਚੱਲ ਸਕਦਾ ਹੈ। ਬਾਬਾ ਜੀ ਨੇ ਸੰਗਰੈਣੀ ਦੀ ਬਿਮਾਰੀ ਦੂਰ ਕਰਨੀ। ਬਾਬਾ ਜੀ ਨਾਨਕਸਰ ਕਲੇਰੀ ਬਿਰਾਜਮਾਨ ਹਨ। ਜੋ ਵੀ ਦਰਸ਼ਨ ਕਰਨ ਆਉਂਦਾ ਹੈ, ਭਾਵਨਾ ਰੂਪੀ ਝੋਲੀ ਭਰ ਕੇ ਲੈ ਜਾਂਦਾ ਹੈ। ਇੱਕ ਦਿਨ ਭਾਈ ਪੂਰਨ ਸਿੰਘ ਤੇ ਇਸ ਦੀ ਘਰਵਾਲੀ ਦੋਨੋਂ ਦੰਪਤੀ ਹਜ਼ੂਰ ਦੇ ਚਰਨਾਂ ਵਿੱਚ ਨਾਨਕਸਰ ਆਏ। ਉਸ ਦਿਨ ਇੱਕ ਕੰਧ ਕੱਚੀ ਬਣ ਰਹੀ ਸੀ। ਮਿਸਤਰੀ ਤੇ ਹੋਰ ਸੰਗਤ ਸੇਵਾ ਕਰ ਰਹੀ ਸੀ। ਦੁਪਹਿਰੇ ਪ੍ਰਸ਼ਾਦੇ ਦਾ ਟਾਈਮ ਹੋਇਆ ਤਾਂ ਬਾਬਾ ਜੀ ਅੰਦਰ ਗੁਰੂ ਸਾਹਿਬ ਨੂੰ ਭੋਗ ਲਵਾ ਕੇ ਬਾਹਰ ਸੇਵਾ ਪਾਸ ਆ ਗਏ। ਸੰਗਤ ਨੇ ਨਮਸਕਾਰ ਕੀਤੀ। ਹਜ਼ੂਰ ਨੇ ਸਭ ਨੂੰ ਜੀ ਆਇਆਂ ਕਿਹਾ ਤੇ ਸੇਵਾ ਕਰਨ ਦਾ ਹੁਕਮ ਦਿੱਤਾ। ਹਜ਼ੂਰ ਖੱਡੇ ਸਭ ਦੀ ਹਾਜ਼ਰੀ ਲਾ ਰਹੇ ਹਨ। ਇਤਨੇ ਚਿਰ ਨੂੰ ਅੰਦਰੋਂ ਲੰਗਰ ਸੇਵਾ ਵਾਲੀ ਥਾਂ ਤੇ ਆ ਗਿਆ। ਹਜ਼ੂਰ ਨੇ ਸੰਗਤ ਨੂੰ ਕਿਹਾ, ਭਾਈ ਪ੍ਰਸ਼ਾਦਾ ਛਕ ਲਓ। ਹੁਕਮ ਅਨੁਸਾਰ ਪੰਗਤ ਲੱਗ ਗਈ। ਇੱਕ ਸਿੰਘ ਨੇ ਦੂਹਰਾ ਖੇਸ ਹਜ਼ੂਰ ਲਈ ਵਿਛਾ ਦਿੱਤਾ।
ਬੇਨਤੀ ਕੀਤੀ, ਪਾਤਸ਼ਾਹ, ਆਪ ਜੀ ਬੈਠ ਕੇ ਪ੍ਰਸ਼ਾਦੇ ਨੂੰ ਭੋਗ ਲਾਓ। ਅੱਗੋਂ ਬਾਬਾ ਜੀ ਨੇ ਕਿਹਾ, ਸਾਨੂੰ ਇੱਥੇ ਖੜ੍ਹਿਆਂ ਨੂੰ ਹੀ ਦੋ ਪ੍ਰਸ਼ਾਦੇ ਦੇ ਦਿਓ। ਲਾਂਗਰੀ ਨੇ ਸੱਤ ਬਚਨ ਕਰ ਬਾਬਾ ਜੀ ਦੇ ਹੱਥ 'ਤੇ ਰੱਖ ਦਿੱਤੇ। ਇੱਧਰ ਸੰਪੂਰਨ ਸਿੰਘ ਦੇ ਮਨ ਵਿੱਚ ਆਇਆ ਕਿ ਬਾਬਾ ਜੀ ਇਕੱਲੇ ਖੜ੍ਹੇ ਹਨ, ਬੇਨਤੀ ਕਰਾਂ। ਚਿੱਤ ਚਿਤਵਿਓ ਅਰਦਾਸ ਕਹਿਓ ਪਰ ਕਹਿ ਵੀ ਨਾ ਸਕਿਓ। ਪਰ ਬੇਨਤੀ ਕਰਨ ਦੀ ਜੁਰਤ ਨਹੀਂ ਪੈਂਦੀ। ਫਿਰ ਵੀ ਯਤਨ ਕਰਕੇ ਬਾਬਾ ਜੀ ਦੇ ਅੱਗੇ ਆ ਕੇ ਮੱਥਾ ਟੇਕਿਆ ਤੇ ਖੜ੍ਹਾ ਹੋ ਗਿਆ। ਹੁਣ ਇਸ ਦੇ ਘਰ ਵਾਲੀ ਵੀ ਆ ਗਈ। ਹਜ਼ੂਰ ਨੇ ਦੋ ਕੁ ਬੁਰਕੀਆਂ ਛਕੀਆਂ ਤੇ ਬਾਕੀ ਪ੍ਰਸ਼ਾਦੇ ਸੰਪੂਰਨ ਸਿੰਘ ਨੂੰ ਦੇ ਦਿੱਤੇ ਤੇ ਕਿਹਾ, ਇਹ ਦੋਨੋਂ ਵੰਡ ਕੇ ਛਕ ਲਓ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਇਸ ਨੂੰ ਡਾਕਟਰ ਨੇ ਪ੍ਰਸ਼ਾਦੇ ਵਾਸਤੇ ਰੋਕਿਆ ਹੋਇਆ ਹੈ। ਹੁਣ ਬਾਬਾ ਜੀ ਨੇ ਬੇਨਤੀ ਕਰਨ ਦੀ ਆਪ ਹੀ ਬਿੱਧ ਬਣਾ ਲਈ, ਭਾਵ ਪੁੱਛਿਆ, ਡਾਕਟਰ ਨੇ ਕਿਉਂ ਰੋਕਿਆ? ਸੰਪੂਰਨ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਇਸ ਨੂੰ ਸੰਗ੍ਰਹਿਣੀ ਦੀ ਕਸਰ ਹੈ। ਬਹੁਤ ਇਲਾਜ ਕੀਤਾ ਪਰ ਕੋਈ ਦਵਾਈ ਨਹੀਂ ਲੱਗ ਰਹੀ। ਹੁਣ ਬਾਬਾ ਜੀ ਨੇ ਕਿਹਾ, ਜੇ ਦਵਾਈ ਨਹੀਂ ਲੱਗੀ ਤਾਂ ਦੁਆ ਲੈ ਲਓ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਜਿਵੇਂ ਹੁਕਮ ਕਰੋ। ਹੁਣ ਬਾਬਾ ਜੀ ਨੇ ਕਿਹਾ, ਪ੍ਰਸ਼ਾਦਾ ਛਕ ਲਓ ਤੇ ਸੰਗਤ ਨਾਲ ਰਲ ਕੇ ਸੇਵਾ ਕਰੋ, ਗੁਰੂ ਭਲੀ ਕਰੇਗਾ, ਇਹ ਵੱਡੀ ਦੁਆ ਹੈ। ਅੱਗੋਂ ਦਮਤੀ ਨੇ ਸੱਤ ਬਚਨ ਕਰਕੇ ਪ੍ਰਸ਼ਾਦਾ ਛਕ ਲਿਆ ਤੇ ਸੇਵਾ ਡਟ ਕੇ ਕੀਤੀ। ਹੁਣ ਬਾਬਾ ਜੀ ਤਾਂ ਸਾਰੀ ਸੰਗਤ ਦੀ ਹਾਜ਼ਰੀ ਲਾ ਕੇ ਅੰਦਰ ਚਲੇ ਗਏ। ਕੁਝ ਸੇਵਾ ਵਿੱਚ ਲੱਗ ਗਈ ਤੇ ਜੋ ਯਾਤਰੀ ਆਏ ਸੀ ਉਹ ਘਰਾਂ ਨੂੰ ਚਲੇ ਗਏ। ਕੁਝ ਚਿਰ ਬਾਅਦ ਮਿਸਤਰੀ ਸੰਪੂਰਨ ਸਿੰਘ ਵੀ ਘਰ ਚਲਾ ਗਿਆ। ਉਸ ਦਿਨ ਤੋਂ ਬਾਅਦ ਜੋ ਸਾਲਾਂ ਬੱਧੀ ਬਿਮਾਰੀ ਵੱਧਦੀ ਜਾ ਰਹੀ ਸੀ, ਉਹ ਬਾਬਾ ਜੀ ਦੇ ਸੀਤ ਪ੍ਰਸ਼ਾਦ ਛਕਣ ਨਾਲ ਦੂਰ ਹੋ ਗਈ। ਹੁਣ ਬਾਬਾ ਜੀ ਦਾ ਸ਼ੁਕਰਾਨਾ ਕਰਦੇ ਹਨ ਅਥਵਾ ਜੋ ਬਾਬਾ ਜੀ ਨੇ ਨਿਤਨੇਮ ਕਰਨ ਦਾ ਬਚਨ ਕੀਤਾ ਹੈ ਉਹ ਨਿਰਮ ਨਾਲ ਪੂਰਾ ਕਰਦੇ ਹਨ, ਕਿਉਂਕਿ ਬਾਬਾ ਜੀ ਬਚਨ ਕਰਦੇ ਸਨ ਕਿ ਜੋ ਨਿਤਨੇਮ ਨਹੀਂ ਛੱਡਦਾ, ਨਿਯਮ ਦਾ ਸਿਮਰਨ ਕਰਦਾ ਹੈ, ਉਸ ਦੀ ਭਾਵਨਾ ਪੂਰੀ ਕਰਨ ਦੀ ਬਿੱਧ ਵਾਹਿਗੁਰੂ ਆਪੇ ਬਣਾ ਲੈਂਦਾ ਹੈ। ਬਾਬਾ ਜੀ ਪਾਸ ਹਾਥੀ ਦੇ ਦੰਦ ਦੀ ਸੋਟੀ ਆਈ। ਬਾਬਾ ਜੀ ਨਾਨਕਸਰ ਬਿਰਾਜਮਾਨ ਹਨ। ਦੂਰੋਂ ਨੇੜਿਓਂ ਸੰਗਤ ਦਰਸ਼ਨ ਕਰਨ ਆਉਂਦੀ ਹੈ ਤੇ ਮਨ ਬਾਂਛਤ ਫਲ ਪਾਉਂਦੀ ਹੈ। ਜਿਵੇਂ ਸਾਹਿਬ ਕਲਗੀਧਰ ਪਾਤਸ਼ਾਹ ਫਰਮਾਉਂਦੇ ਹਨ, ਪੂਰਨ ਹੋਏ ਹਮਾਰੀ ਆਸਾ। ਕਲਗੀਧਰ ਪਾਤਸ਼ਾਹ ਨੇ ਨਿਰੰਕਾਰ ਅੱਗੇ ਬੇਨਤੀ ਕੀਤੀ, ਪਾਤਸ਼ਾਹ, ਮੇਰੀ ਵੀ ਇੱਕ ਆਸਾ ਪੂਰਨ ਕਰੋ। ਨਿਰੰਕਾਰ ਵੱਲੋਂ ਹੁਕਮ ਹੋਇਆ, ਗੋਬਿੰਦ ਸਿੰਘ, ਜੋ ਤੂੰ ਇੱਥੇ ਮੇਰੇ ਨਾਲ ਪ੍ਰੋਗਰਾਮ ਬਣਾ ਕੇ ਗਿਆ ਸੀ, ਕੀ ਉਸ ਵਿੱਚ ਤਬਦੀਲੀ ਕਰ ਲਈ ਹੈ? ਕਿਉਂ ਕੁਝ ਮਨ ਬਦਲ ਗਿਆ ਹੈ? ਦੁਨੀਆ ਦੇ ਕੰਮ-ਕਾਜ ਚੰਗੇ ਲੱਗਣ ਲੱਗੇ ਹਨ। ਮੇਰੇ ਨਾਲ ਤੇ ਇਹ ਬਚਨ ਕਰਨ ਗਿਆ ਸਾਂ, ਮਾਤਾ-ਪਿਤਾ ਨੂੰ ਬਲੀਦਾਨ ਕਰਾਂਗਾ, ਪੁੱਤਰ ਅੱਖਾਂ ਦੇ ਸਾਹਮਣੇ ਸ਼ਹੀਦ ਕਰਾਵਾਂਗਾ ਤੇ ਦੋ ਨੂੰ ਨੀਹਾਂ ਵਿੱਚ ਚਿਣਾਵਾਂਗਾ, ਘਰ-ਬਾਰ ਉਜਾੜ ਦਿਆਂਗਾ। ਹੁਣ ਇਸ ਪ੍ਰੋਗਰਾਮ ਵਿੱਚ ਬਦਲੀ ਕਰ ਲਈ ਹੈ? ਅੱਗੋਂ ਕਲਗੀਧਰ ਪਾਤਸ਼ਾਹ ਨੇ ਬੇਨਤੀ ਕੀਤੀ, ਹੇ ਨਿਰੰਕਾਰ, ਮੈਂ ਪ੍ਰੋਗਰਾਮ ਨਹੀਂ ਬਦਲਿਆ, ਮੈਂ ਆਪਣੇ ਸਿੱਖਾਂ ਵਾਸਤੇ ਬੇਨਤੀ ਕਰਦਾ ਹਾਂ।
ਹੇ ਵਾਹਿਗੁਰੂ, ਸਿੱਖ ਪੰਥ 'ਤੇ ਕਿਤਨੀ ਵੀ ਬਿਪਤਾ ਆ ਜਾਵੇ, ਬੰਦ ਬੰਦ ਕੱਟਿਆ ਜਾਵੇ, ਖੋਪਰੀਆਂ ਉਤਰ ਜਾਣ, ਜਿਉਂਦਿਆਂ ਜੀ ਸਾੜੇ ਜਾਣ, ਪਰ ਤੇਰਾ ਭਾਣਾ ਮਿੱਠਾ ਕਰਕੇ ਮੰਨਣ। ਰਾਜ ਭਾਗ ਨੂੰ ਲੱਤ ਮਾਰਨ, ਦੁੱਖ ਨੂੰ ਸੁੱਖ ਕਰਕੇ ਮੰਨਣ। ਸਵਾ ਸਵਾ ਲੱਖ ਨਾਲ ਇੱਕੋ ਇੱਕੋ ਹੀ ਜੂਝ ਜਾਏ, ਪਰ ਮਨ ਵਿੱਚ ਘਬਰਾਹਟ ਨਾ ਆਵੇ, ਇਹ ਮੇਰੀ ਆਸ ਹੈ। ਪੂਰਨ ਹੋਏ ਹਮਾਰੀ ਆਸਾ। ਇਤਨੇ ਦੁੱਖ ਪਾਉਂਦਿਆਂ ਵੀ ਮੇਰੇ ਸਿੱਖ ਇਹ ਕਹਿਣ, ਤੋਰ ਭਜਨ ਕੀ ਰਹੇ ਪਿਆਸਾ, ਭਾਵ ਤੇਰੇ ਭਜਨ ਕਰਨ ਦੀ ਪਿਆਸ ਔਰ ਆਸ ਲੱਗੀ ਰਹੇ। ਤੁਮਹਿ ਛਾੜ ਕੋਈ ਅਵਰ ਨਾ ਧਿਆਊਂ, ਭਾਵ ਤੇਥੋਂ ਬਿਨਾਂ ਕੋਈ ਨਿਗਾਹ ਹੇਠ ਨਾ ਆਵੇ। ਹੁਣ ਨਿਰੰਕਾਰ ਵੱਲੋਂ ਹੁਕਮ ਹੋਇਆ, ਗੋਬਿੰਦ ਸਿੰਘ, ਮੈਂ ਤੈਨੂੰ ਪੁੱਤਰ ਬਣਾ ਕੇ ਸੰਸਾਰ ਵਿੱਚ ਭੇਜਿਆ ਹੈ ਤੇ ਜੋ ਲਾਇਕ ਪੁੱਤਰ ਹੋਵੇ, ਪਿਤਾ ਉਸ ਨੂੰ ਘਰ-ਬਾਰ ਦਾ ਮਾਲਕ ਬਣਾ ਦਿੰਦਾ ਹੈ, ਜੋ ਉਸ ਦਾ ਚਿੱਤ ਕਰੇ ਕਰ ਸਕਦਾ ਹੈ। ਤਿਵੇਂ ਹੀ ਗੋਬਿੰਦ ਸਿੰਘ, ਜੋ ਤੂੰ ਆਪਣੇ ਸਿੱਖਾਂ ਵਾਸਤੇ ਕਹਿ ਰਿਹਾ ਹੈ, ਐਸੇ ਤਰ੍ਹਾਂ ਹੀ ਹੋਵੇਗਾ। ਤਿਵੇਂ ਹੀ ਬਾਬਾ ਜੀ ਦੇ ਪਾਸ ਜੋ ਵੀ ਜਗਿਆਸੂ ਆਉਂਦਾ ਹੈ, ਜਿਸ ਤਰ੍ਹਾਂ ਦੀ ਵੀ ਆਸਾਂ ਰੱਖ ਕੇ ਆਉਂਦਾ ਹੈ, ਬਾਬਾ ਜੀ ਉਸ ਨੂੰ ਮੁੱਖ ਉਪਦੇਸ਼ ਨਾਮ ਜਪਣ ਦਾ ਦਿੰਦੇ ਹਨ, ਕਿਉਂਕਿ ਨਾਮ ਵਿੱਚ ਸਭ ਪਦਾਰਥ ਹਨ ਤੇ ਨਾਮ ਜਪਣ ਨਾਲ ਇੱਕ ਤਾਂ ਜੋ ਇੱਛਾ ਹੁੰਦੀ ਹੈ ਉਹ ਪੂਰੀ ਹੋ ਜਾਂਦੀ ਹੈ ਤੇ ਦੂਜਾ ਜਿਸ ਵੇਲੇ ਇੱਛਾ ਤੋਂ ਉੱਪਰ ਬਿਰਤੀ ਚੜ੍ਹ ਜਾਂਦੀ ਹੈ ਉਦੋਂ ਕੋਈ ਇੱਛਾ ਨਹੀਂ ਰਹਿੰਦੀ, ਭਾਵ ਅਫੁਰ ਹੋ ਜਾਂਦਾ ਹੈ। ਜਿਸ ਵਿੱਚੋਂ ਫੁਰਨੇ ਸੰਕਲਪ ਖਤਮ ਹੋ ਜਾਣ, ਉਹ ਆਤਮਾ ਹੀ ਪਰਮਾਤਮਾ ਬਣ ਜਾਂਦੀ ਹੈ। ਬਾਬਾ ਜੀ ਨਾਮ ਦੀ ਪ੍ਰੋੜਤਾ ਕਰਦੇ ਹਨ। ਅੱਜ ਬਾਬਾ ਜੀ ਪਾਸ ਇੱਕ ਸਿੰਘ ਨੇ ਹਾਥੀ ਦੰਦ ਦੀ ਸੋਟੀ ਅਤੇ ਦੰਦ ਦੀ ਜੜਤ ਕੀਤੀ ਕੋਈ ਬੈਰਾਗਨ ਹਜ਼ੂਰ ਦੀ ਭੇਟਾ ਕੀਤੀ। ਮੱਥਾ ਟੇਕ ਸਿਰ ਚੁੱਕਿਆ। ਹੁਣ ਬਾਬਾ ਜੀ ਨੇ ਇਸ ਵੱਲ ਤੱਕਿਆ ਤੇ ਪੁੱਛਿਆ, ਪ੍ਰੇਮੀਆ, ਕਿੱਥੋਂ ਆਇਆ ਹੈ ਤੇ ਤੇਰਾ ਨਾਮ ਕੀ ਹੈ ਤੇ ਇਹ ਕੀ ਲਿਆਂਦਾ ਹੈ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਮੇਰਾ ਨਾਮ ਹੈ ਸੰਪੂਰਨ ਸਿੰਘ, ਪਿੰਡ ਮੇਰਾ ਸਹੌਲੀ ਹੈ। ਰਹਿੰਦਾ ਮੈਂ ਬਰਮਾ ਵਿੱਚ ਹਾਂ, ਮਿਸਤਰੀ ਸਿੰਘ ਹੁੰਦਾ ਹਾਂ। ਇਹ ਦੋਨੋਂ ਚੀਜ਼ਾਂ ਮੈਂ ਆਪਣੇ ਹੱਥੀਂ ਤਿਆਰ ਕੀਤੀਆਂ ਹਨ। ਹੁਣ ਬਾਬਾ ਜੀ ਨੇ ਪੁੱਛਿਆ, ਤੂੰ ਕੀ ਚਾਹੁੰਦਾ ਹੈ ਤੇ ਕਿਸ ਭਾਵਨਾ ਨਾਲ ਇਹ ਸੇਵਾ ਕੀਤੀ ਹੈ? ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਮਿਹਰ ਕਰੋ, ਇਹ ਭੇਟਾਂ ਪ੍ਰਵਾਨ ਕਰੋ, ਨਾਮਦਾਨ ਬਖਸ਼ੋ। ਹੁਣ ਬਾਬਾ ਜੀ ਨੇ ਦਿਵ ਦ੍ਰਿਸ਼ਟੀ ਨਾਲ ਤੱਕਿਆ ਕਿ ਦਸਾਂ ਨੋਹਾਂ ਦੀ ਕਮਾਈ ਭੇਟਾ ਹੈ। ਹਜ਼ੂਰ ਨੇ ਕਿਹਾ, ਲਿਆ ਦਿਖਾ ਕੀ ਲਿਆਂਦਾ ਹੈ। ਸੱਤ ਬਚਨ ਕਹਿ ਬੈਰਾਗਨ ਦੇ ਤਿੰਨ ਅੱਡੋ ਅੱਡੀ ਜੋ ਵੱਖਰੇ ਵੱਖਰੇ ਸਨ, ਤਿੰਨੇ ਪੇਚਾਂ ਨਾਲ ਆਪਸ ਵਿੱਚ ਜੋੜ ਕੇ ਅੱਗੇ ਕਰ ਦਿੱਤੇ। ਹਜ਼ੂਰ ਇਸ ਦੀ ਕਾਰੀਗਰੀ ਦੇਖ ਕੇ ਬੜੇ ਪ੍ਰਸੰਨ ਹੋਏ, ਕਿਸ ਤਰ੍ਹਾਂ ਵਿੱਚ ਦੰਦਾਂ ਦੀ ਜੜਤ ਕੀਤੀ ਹੋਈ ਹੈ ਔਰ ਲੱਕੜੀ ਵਿੱਚ ਗੁਰੂ ਨਾਨਕ ਦੇਵ ਜੀ ਦੇ ਫੋਟੋ ਉਕਰੇ ਹੋਏ ਹਨ। ਇਹ ਬਾਬਾ ਜੀ ਦੇਖ ਰਹੇ ਹਨ ਤੇ ਸੰਪੂਰਨ ਸਿੰਘ ਨੇ ਇਤਨੇ ਚਿਰ ਵਿੱਚ ਹਾਥੀ ਦੰਦ ਦੀ ਸੋਟੀ ਜੋ ਬਾਰਾਂ ਤੇਰਾਂ ਟੁਕੜੇ ਹਨ ਔਰ ਵਿੱਚ ਪੇਚ ਲੱਗੇ ਹਨ, ਇਹ ਸੋਟੀ ਵੀ ਜੋੜ ਦਿੱਤੀ ਤੇ ਬਾਬਾ ਜੀ ਦੇ ਅੱਗੇ ਕਰ ਦਿੱਤੀ। ਹੁਣ ਬੈਰਾਗਨ ਦਾ ਇੱਕ ਪੇਚ ਨਹੁੰ ਨਾਲ ਦਬਾਇਆ ਤੇ ਵਿੱਚੋਂ ਇੱਕ ਡੱਬੀ ਨਿਕਲ ਆਈ ਤੇ ਡੱਬੀ ਵਿੱਚ ਕੁਝ ਕੁ ਛੋਟੀਆਂ ਇਲਾਚੀਆਂ ਦੇ ਦਾਣੇ ਸਨ, ਜੋ ਹਜ਼ੂਰ ਦੇ ਅੱਗੇ ਕੀਤੇ ਤੇ ਬੇਨਤੀ ਕੀਤੀ, ਪਾਤਸ਼ਾਹ, ਸਵੀਕਾਰ ਕਰੋ।
ਹੁਣ ਬਾਬਾ ਜੀ ਮੁਸਕਰਾ ਪਏ ਤੇ ਕਿਹਾ, ਇਹ ਸਾਰੀ ਮਰਿਆਦਾ ਤੈਨੂੰ ਕਿਸਨੇ ਸਮਝਾਈ ਹੈ? ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਇੱਥੇ ਜੋ ਬਾਵਾ ਸਿੰਘ ਰਹਿੰਦਾ ਹੈ, ਉਹ ਮੇਰਾ ਭਰਾ ਲੱਗਦਾ ਹੈ। ਉਸ ਨੇ ਸਿਖਲਾਈ ਕਰਾਈ ਹੈ। ਹੋਰ ਪੌਣੇ ਸਿੱਧਵਾਂ ਤੋਂ ਜਗਤ ਸਿੰਘ ਨਾਲ ਮੇਰੀ ਰਿਸ਼ਤੇਦਾਰੀ ਹੈ। ਉਹ ਵੀ ਆਪ ਜੀ ਦੀਆਂ ਸਿਫਤਾਂ ਕਰਦਾ ਹੁੰਦਾ ਹੈ। ਹੁਣ ਬਾਬਾ ਜੀ ਨੇ ਇਸ ਦੀ ਭੇਟਾ ਸਵੀਕਾਰ ਕੀਤੀ ਤੇ ਕਹਿਣ ਲੱਗੇ, ਚੰਗਾ ਭਈ, ਸੋਹਣੀ ਚੀਜ਼ ਬਣਾਈ ਹੈ। ਦੋਨੋਂ ਚੀਜ਼ਾਂ ਬਹੁਤ ਸੁੰਦਰ ਹਨ, ਸੁਹਾਗਣ ਦਾ ਚਿੰਨ੍ਹ ਹੈ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਇਸ ਬਚਨ ਦੀ ਸਮਝ ਨਹੀਂ ਆਈ, ਚਿੰਨ੍ਹ ਕੀ ਹੋਇਆ? ਹੁਣ ਬਾਬਾ ਜੀ ਨੇ ਉੱਤਰ ਦਿੱਤਾ, ਜਿਸ ਵੇਲੇ ਲੜਕੀ ਦਾ ਵਿਆਹ ਹੁੰਦਾ ਹੈ, ਉਦੋਂ ਹਾਥੀ ਦੰਦ ਦਾ ਚੂੜਾ ਪਹਿਨਾਇਆ ਜਾਂਦਾ ਹੈ। ਇਹ ਸੁਹਾਗਵੰਤੀ ਦਾ ਸ਼ਗਨ ਹੁੰਦਾ ਹੈ ਔਰ ਹਾਥੀ ਦਾ ਦੰਦ ਸ਼ਾਸਤਰ ਨੇ ਪਵਿੱਤਰ ਕਿਹਾ ਹੈ। ਬਾਬਾ ਜੀ ਨੇ ਸ਼ੇਰ ਦੀ ਖੱਲ ਦੇ ਗੁਣ ਦੱਸਣੇ। ਹੁਣ ਬੇਨਤੀ ਕੀਤੀ, ਪਾਤਸ਼ਾਹ, ਆਪ ਜੀ ਦੇ ਹੇਠਾਂ ਸ਼ੇਰ ਦੀ ਖੱਲ ਹੈ, ਇਹ ਵੀ ਪਵਿੱਤਰ ਹੁੰਦੀ ਹੈ। ਸ਼ੇਰ ਤਾਂ ਮਾਸ ਖਾਣ ਵਾਲਾ ਜਾਨਵਰ ਹੈ। ਉੱਤਰ ਵਿੱਚ ਬਾਬਾ ਜੀ ਨੇ ਕਿਹਾ, ਸ਼ੇਰ ਦੀ ਖੱਲ ਵੀ ਪਵਿੱਤਰ ਹੈ ਔਰ ਇਸ ਨੂੰ ਵਰਤਦਾ ਹੈ, ਉਸ ਵਿੱਚ ਵੀ ਇਹ ਗੁਣ ਆ ਜਾਂਦੇ ਹਨ। ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਸ਼ੇਰ ਵਿੱਚ ਕੀ ਗੁਣ ਹਨ? ਉੱਤਰ ਵਿੱਚ ਦੱਸਿਆ, ਸ਼ੇਰ ਸਾਰੇ ਜਾਨਵਰਾਂ ਦਾ ਬਾਦਸ਼ਾਹ ਹੈ, ਭਾਵ ਬਾਦਸ਼ਾਹ ਕਿਸੇ ਜੂਨ ਵਿੱਚ ਵੀ ਹੋਵੇ, ਉਹ ਪੁੰਨਾਂ ਵਾਲਾ ਹੁੰਦਾ ਹੈ। ਸ਼ੇਰ ਆਪਣੀ ਮਾਰ ਕੇ ਖਾਂਦਾ ਹੈ, ਕਿਸੇ ਦੀ ਮਾਰੀ ਚੀਜ਼ ਨੂੰ ਮੂੰਹ ਨਹੀਂ ਲਾਉਂਦਾ। ਸ਼ੇਰ ਦੀ ਮਾਰੀ ਨੂੰ ਹੋਰ ਜਾਨਵਰ ਖਾਂਦੇ ਹਨ, ਪਰ ਸ਼ੇਰ ਕਿਸੇ ਦਾ ਜੂਠਾ ਨਹੀਂ ਖਾਂਦਾ। ਤਿਵੇਂ ਹੀ ਸਿੱਖ ਦਾਤਾ ਹੈ, ਕਿਸੇ ਤੋਂ ਮੰਗ ਕੇ ਨਹੀਂ ਖਾਂਦਾ ਔਰ ਕਿਸੇ ਦਾ ਹੱਕ ਨਹੀਂ ਖਾਂਦਾ। ਧਰਮ ਦੀ ਕਿਰਤ ਕਰਦਾ ਹੈ ਅਤੇ ਵੰਡ ਕੇ ਖਾਂਦਾ ਹੈ। ਸ਼ੇਰ ਗਲ ਵਿੱਚ ਰੱਸਾ ਪਾਏ ਪਸ਼ੂ ਨਹੀਂ ਮਾਰਦਾ, ਤਿਵੇਂ ਸਿੱਖ ਗਰੀਬ ਮਾਰ ਨਹੀਂ ਕਰਦਾ। ਸ਼ੇਰ ਜਾਤੀ ਦੀ ਹੀ ਮੁੱਛ ਹੁੰਦੀ ਹੈ ਔਰ ਕਿਸੇ ਜਾਨਵਰ ਦੀ ਮੁੱਛ ਨਹੀਂ ਹੁੰਦੀ ਅਤੇ ਨਾ ਹੀ ਸ਼ੇਰ ਮੁੱਛ ਲਾਉਣ ਦਿੰਦਾ ਹੈ। ਤਿਵੇਂ ਹੀ ਸਿੱਖ ਕਿਸੇ ਨੂੰ ਮੁੱਛ ਦੌੜੀ ਨੂੰ ਹੱਥ ਨਹੀਂ ਲਾਉਣ ਦਿੰਦਾ ਤੇ ਨਾ ਹੀ ਮੰਨਣ ਦਿੰਦਾ ਹੈ। ਹੋਰ ਸ਼ੇਰ ਜਤੀ ਹੈ, ਇੱਕ ਵਾਰ ਗ੍ਰਸਤ ਕਰਦਾ ਹੈ ਤੇ ਹੋਰ ਬੱਚੇ ਚੀਤੇ ਅਤੇ ਬਘਿਆੜ ਆਦਿਕ ਹੁੰਦੇ ਹਨ। ਤਿਵੇਂ ਹੀ ਸਿੱਖ ਜਤੀ ਹੈ। ਭਾਈ ਗੁਰਦਾਸ ਜੀ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੈ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ। ਤਿਵੇਂ ਹੀ ਬੰਦਾ ਗੁਣਾਂ ਕਰਕੇ ਪਵਿੱਤਰ ਅਤੇ ਪੂਜਨੀਕ ਹੁੰਦਾ ਹੈ, ਜਾਤ ਕਰਕੇ ਪੂਜਨੀਕ ਨਹੀਂ ਹੁੰਦਾ। ਅੱਗੇ ਜਾਤ ਨਾ ਜੋਰ ਹੈ ਅੱਗੇ ਜੀਉ ਨਿਵੇ, ਜਿਨ ਕੀ ਲੇਖੇ ਪਤ ਪਵੇ ਚੰਗੇ ਸੇਈ ਕੇ। ਭਾਵ ਮਨ ਕਰਕੇ ਜੋ ਸ਼ੁੱਧ ਹਨ ਉਹ ਚੰਗੇ ਹਨ ਅਥਵਾ ਉਹਨਾਂ ਨੂੰ ਦਰਗਾਹ ਵਿੱਚ ਇੱਜ਼ਤ ਪ੍ਰਾਪਤ ਹੋਣੀ ਹੈ। ਨਾਨਕ ਤੇ ਨਰ ਅਸਲ ਖਰ ਜੇ ਬਿਨ ਗੁਣ ਗਰਬ ਕਰੰਤ। ਭਾਵ ਜੋ ਨਾਮ ਰੂਪੀ ਗੁਣ ਤੋਂ ਬਿਨਾਂ ਗਰਬ ਕਰਦੇ ਹਨ ਉਹ ਅਸਲ ਖੋਤੇ ਹਨ ਤੇ ਜਿਸ ਪਾਸ ਨਾਮ ਹੈ ਉੱਥੇ ਸਾਰੇ ਗੁਣ ਆ ਜਾਂਦੇ ਹਨ, ਦੁਨਿਆਵੀ ਵੀ ਤੇ ਪਰਮਾਰਥ ਦੇ ਗੁਣ ਵੀ। ਤਿਵੇਂ ਹੀ ਨਾਮ ਜਪਣ ਦਾ ਅਧਿਕਾਰ ਬੰਦੇ ਨੂੰ ਹੈ ਤੇ ਜੋ ਨਾਮ ਜਪਦਾ ਹੈ ਉਸ ਦੇ ਵਰਤਨ ਵਿੱਚ ਜੋ ਵੀ ਚੀਜ਼ ਆਉਂਦੀ ਹੈ ਉਹ ਵੀ ਪਵਿੱਤਰ ਹੋ ਜਾਂਦੀ ਹੈ ਅਥਵਾ ਕੁਦਰਤ ਨੇਮ ਪਵਿੱਤਰ ਮੰਨੀ ਹੈ। ਸਵਈਆ ਪਸ਼ੂਅਨ ਕੇ ਖਾਲਨ ਦੀ ਪਨੀਆ ਪ੍ਰਤ ਆਈ।
ਇਸ ਪ੍ਰਕਾਰ ਬਾਬਾ ਜੀ ਨੇ ਸਾਰੇ ਪਹਿਲੂ ਵਿਸਤਾਰ ਨਾਲ ਦੱਸ ਕੇ ਸੰਗਤ ਸਮੇਤ ਸੰਪੂਰਨ ਸਿੰਘ ਨੂੰ ਨਾਮ ਸੇਵਾ ਸਿਮਰਨ ਦੀ ਤਾਕੀਦ ਕੀਤੀ ਅਤੇ ਨਾਮ ਜਪਣ ਦਾ ਉਪਦੇਸ਼ ਦਿੱਤਾ। ਬਾਬਾ ਜੀ ਨੇ ਕਰੋਲ ਦੇ ਟਿੱਬੇ ਜਾਣਾ। ਨਾਨਕਸਰ ਰਹਿੰਦਿਆਂ ਹਜ਼ੂਰ ਨੂੰ ਕਾਫੀ ਟਾਈਮ ਹੋ ਗਿਆ। ਪ੍ਰੇਮ ਦੀਆਂ ਚਿੱਠੀਆਂ ਕਈ ਪਾਸਿਆਂ ਤੋਂ ਆਉਣ ਲੱਗੀਆਂ। ਵਿਸਾਖੀ ਦਾ ਮੇਲਾ ਵੀ ਨੇੜੇ ਆ ਗਿਆ ਤੇ ਹੁਣ ਬਾਬਾ ਜੀ ਨੇ ਤਿਆਰੀ ਕਰ ਲਿੱਤੀ। ਝੋਰੜਾਂ ਵੱਲੋਂ ਹੁੰਦੇ ਹੋਏ ਬੀਹਲੇ ਤੋਂ ਭੁੱਚੋ ਲਹਿਰੇ ਵੱਲੋਂ ਦਮਦਮੇ ਸਾਹਿਬ ਪਹੁੰਚੇ। ਇੱਥੇ ਬਾਹਰ ਸੂਏ ਦੇ ਕੰਢੇ ਠਹਿਰੇ। ਅਗਲੇ ਵਿਸਾਖੀ ਵਾਲੇ ਦਿਨ ਸਰੋਵਰ ਵਿੱਚ ਸੰਗਤ ਸਮੇਤ ਇਸ਼ਨਾਨ ਕੀਤਾ ਅਤੇ ਤਖਤ ਸਾਹਿਬ ਦੇ ਦਰਸ਼ਨ ਕੀਤੇ। ਇੱਥੇ ਕਿਰਤੀਆਂ ਨੂੰ ਹੁਕਮ ਦੇ ਕੇ ਹਾਜ਼ਰੀ ਲਵਾਈ ਤੇ ਫਿਰ ਡੱਲੇ ਦੇ ਘਰ ਚਲੇ ਗਏ। ਬਾਬਾ ਜੀ ਨੂੰ ਤੱਕ ਕੇ ਡੱਲੇ ਦੇ ਪਰਿਵਾਰ ਨੇ ਬਾਬਾ ਜੀ ਦਾ ਬੜਾ ਸਤਿਕਾਰ ਕੀਤਾ। ਹਜ਼ੂਰ ਨੂੰ ਜਲ ਪਾਣੀ ਛਕਣ ਵਾਸਤੇ ਬੇਨਤੀ ਕੀਤੀ। ਅੱਗੋਂ ਪਾਤਸ਼ਾਹ ਨੇ ਕਿਹਾ, ਸਾਨੂੰ ਕਲਗੀਧਰ ਮਹਾਰਾਜ ਜੀ ਦੇ ਬਸਤਰਾਂ ਦੇ ਦਰਸ਼ਨ ਕਰਾਓ, ਇਹੋ ਹੀ ਤੁਹਾਡਾ ਜਲ ਪਾਣੀ ਹੈ। ਅੱਗੋਂ ਸਤ ਬਚਨ ਕੀਤਾ। ਹੁਣ ਸਤਿਗੁਰੂ ਦੇ ਬਸਤਰਾਂ ਦੇ ਦਰਸ਼ਨ ਕਰਾਏ। ਬਾਬਾ ਜੀ ਨੇ ਸਰਦਾਰ ਹਰਚੰਦ ਸਿੰਘ ਨੂੰ ਇਸ਼ਾਰਾ ਕੀਤਾ। ਇਸ ਨੇ ਇੱਕ ਫਰੂਟ ਦਾ ਟੋਕਰਾ ਤੇ ਇੱਕ ਸੌ ਇੱਕ ਰੁਪਇਆ ਉੱਪਰ ਰੱਖ ਕੇ ਬਸਤਰਾਂ ਨੂੰ ਮੱਥਾ ਟੇਕਿਆ। ਹੋਰ ਵੀ ਬਹੁਤ ਸਾਰੀ ਸੰਗਤ ਨੇ ਯਥਾ ਸ਼ਕਤ ਭੇਟਾਂ ਵੀ ਧਰੀ ਤੇ ਦਰਸ਼ਨ ਵੀ ਕੀਤੇ। ਹੁਣ ਬਾਬਾ ਜੀ ਵਾਪਸ ਆਪਣੇ ਆਸਣ ਤੇ ਪਹੁੰਚੇ। ਇੱਥੇ ਆਉਂਦਿਆਂ ਹੀ ਤਿਆਰੀ ਦਾ ਹੁਕਮ ਦੇ ਦਿੱਤਾ। ਕੁਝ ਨਵੀਂ ਸੰਗਤ ਨੇ ਬਸਤਰਾਂ ਦੀ ਭੇਟਾਂ ਦੇਣ ਦਾ ਇਤਰਾਜ਼ ਕੀਤਾ ਕਿ ਇਹ ਗੁਰਮਤਿ ਤੋਂ ਉਲਟ ਹੈ ਕਿ ਕੱਪੜਿਆਂ ਨੂੰ ਮੱਥੇ ਟੇਕਣੇ ਤੇ ਪ੍ਰਸ਼ਾਦ ਭੇਟਾਂ ਅੱਗੇ ਰੱਖਣੀਆਂ, ਇਹ ਬੁੱਤ ਪ੍ਰਸਤੀ ਹੈ। ਹੁਣ ਬਾਬਾ ਜੀ ਤਿਆਰੀ ਕਰਕੇ ਬਾਹਰ ਕਾਰ ਦੇ ਪਾਸ ਆ ਗਏ। ਅੰਤਰਯਾਮੀ ਸਭ ਦੇ ਮਨਾਂ ਦੀ ਜਾਣ ਕੇ ਆਪ ਹੀ ਬਚਨ ਚਲਾ ਕੇ ਉਹਨਾਂ ਲੋਕਾਂ ਨੂੰ ਮੁਖਾਤਿਬ ਕਰਕੇ ਪੁੱਛਿਆ ਜਿਨ੍ਹਾਂ ਦੇ ਮਨ ਵਿੱਚ ਸੰਸਾ ਆਇਆ ਸੀ। ਹਜ਼ੂਰ ਨੇ ਕਿਹਾ, ਕਿਉਂ ਭਈ, ਗੁਰੂ ਕੇ ਬਸਤਰਾਂ ਦਾ ਸਤਿਕਾਰ ਕਰਨਾ ਮਨਮਤ ਹੈ ਜਾਂ ਗੁਰਮਤਿ ਹੈ? ਹੁਣ ਉਹ ਲੋਕ ਹੈਰਾਨ ਹੋਏ ਕਿ ਅਸੀਂ ਤਾਂ ਬੇਨਤੀ ਤਾਂ ਕੀਤੀ ਨਹੀਂ, ਬਾਬਾ ਜੀ ਨੇ ਆਪ ਹੀ ਪੁੱਛ ਲਿਆ ਹੈ। ਹੁਣ ਬਾਬਾ ਜੀ ਨੇ ਫਿਰ ਪੁੱਛਿਆ, ਅੱਗੋਂ ਕੋਈ ਨਾ ਬੋਲਿਆ। ਤੀਜੀ ਵਾਰ ਫਿਰ ਪੁੱਛਿਆ। ਹੁਣ ਸੰਗਤ ਨੇ ਕਿਹਾ, ਪਾਤਸ਼ਾਹ ਆਪ ਹੀ ਕਿਰਪਾ ਕਰੋ। ਹੁਣ ਬਾਬਾ ਜੀ ਨੇ ਪੰਕਤੀ ਬੋਲੀ, ਲੈਲੇ ਦੀ ਦਰਗਾਹ ਦਾ ਕੁੱਤਾ ਮਜਨੂੰ ਦੇਖ ਲੁਭਾਣਾ, ਕੁੱਤੇ ਦੀ ਪੈਰੀਂ ਪਵੇ ਹੜ ਹੜ ਹੱਸੇ ਲੋਗ ਵਿਡਾਣਾ। ਦੂਜੀ ਪੰਕਤੀ ਬੋਲੀ, ਪੱਥਰ ਇੱਕ ਲਪੇਟ ਕਰ ਦੇ ਧੰਨੇ ਨੂੰ ਗੈਲ ਛੁਡਾਵੈ, ਗੋਸਾਈ ਪ੍ਰਤੱਖ ਹੋਏ ਰੋਟੀ ਖਾਏ ਛਾਹੇ ਮੋਹਿ ਲਾਵੈ। ਹਜ਼ੂਰ ਨੇ ਪੁੱਛਿਆ, ਕੁੱਤੇ ਨੂੰ ਮੱਥਾ ਟੇਕਣਾ ਜਾਂ ਪੱਥਰ ਦੀ ਪੂਜਾ ਕਰਨੀ, ਇਹ ਗੁਰਮਤਿ ਹੈ ਜਾਂ ਮਨਮਤ ਹੈ? ਹੁਣ ਸਾਰੇ ਚੁੱਪ, ਕਿਸੇ ਨੂੰ ਉੱਤਰ ਨਹੀਂ ਆਇਆ। ਭਾਵ ਜਿਹੜੇ ਸ਼ੰਕਾਵਾਦੀ ਸਨ ਉਹ ਤਾਂ ਆਪ ਹੀ ਸ਼ਰਮਸਾਰ ਸਨ ਕਿ ਬਾਬਾ ਜੀ ਨੇ ਆਪ ਹੀ ਉੱਤਰ ਦੇ ਦਿੱਤਾ ਹੈ, ਤੇ ਜਿਹੜੇ ਜਗਿਆਸੂ ਸ਼ਰਧਾਵਾਨ ਸਨ ਉਹ ਬਚਨ ਸੁਣ ਕੇ ਨਿਹਾਲ ਹੋ ਰਹੇ ਸਨ। ਹੁਣ ਹਜ਼ੂਰ ਨੇ ਫਰਮਾਇਆ, ਮਜਨੂੰ ਦਾ ਕੁੱਤੇ ਨਾਲ ਪਿਆਰ ਨਹੀਂ ਸੀ, ਲੈਲਾ ਨਾਲ ਪਿਆਰ ਸੀ, ਪਰ ਕੁੱਤਾ ਲੈਲਾ ਦਾ ਸੀ ਤੇ ਕੁੱਤੇ ਵਿੱਚੋਂ ਮਜਨੂੰ ਨੂੰ ਲੈਲਾ ਦਿਸ ਰਹੀ ਸੀ। ਉਸ ਦੇ ਪਿਆਰ ਨੂੰ ਤੱਕ ਕੇ ਭਾਈ ਗੁਰਦਾਸ ਸਿੰਘ ਜੀ ਨੇ ਪੰਕਤੀ ਦੁਆਰੇ ਮੋਹਰ ਲਾ ਦਿੱਤੀ ਕਿ ਮਜਨੂੰ ਦਾ ਸੱਚਾ ਪਿਆਰ ਸੀ।
ਤਿਵੇਂ ਹੀ ਧੰਨੇ ਨੂੰ ਪੱਥਰ ਨਹੀਂ ਭਾਸਿਆ, ਉਸਨੇ ਪੰਡਤ ਦੇ ਬਚਨ ਤੇ ਯਕੀਨ ਕਰਕੇ ਭਗਵਾਨ ਸਮਝ ਕੇ ਸੇਵਾ ਕੀਤੀ। ਤਿਵੇਂ ਹੀ ਪਤੀਬ੍ਰਤਾ ਇਸਤਰੀ ਦਾ ਪਿਆਰ ਆਪਣੇ ਪਤੀ ਨਾਲ ਹੈ। ਟਰੰਕ ਵਿੱਚੋਂ ਕੱਪੜੇ ਕੱਢ ਰਹੀ ਹੈ, ਵਿੱਚੋਂ ਪਤੀ ਦਾ ਰੁਮਾਲ ਨਿਕਲ ਆਇਆ। ਉਸ ਨੂੰ ਚੁੰਮਦੀ ਹੈ, ਮੱਥਾ ਟੇਕਦੀ ਹੈ, ਕਿਉਂਕਿ ਰੁਮਾਲ ਉਸ ਨੂੰ ਪਤੀ ਦੀ ਯਾਦ ਦਿਲਾ ਰਿਹਾ ਹੈ। ਇੱਕ ਆਨੇ ਦਾ ਰੁਮਾਲ ਬਾਜ਼ਾਰ ਵਿੱਚੋਂ ਅਨੇਕਾਂ ਖਰੀਦ ਸਕਦੀ ਹੈ, ਪਰ ਜਿਸ ਨੇ ਪਤੀ ਨੂੰ ਯਾਦ ਕਰਾਉਣਾ ਹੈ, ਉਹ ਇਹੀ ਰੁਮਾਲ ਹੈ ਜਿਸ ਨੂੰ ਪਤੀ ਨੇ ਵਰਤਿਆ ਹੈ। ਤਿਵੇਂ ਹੀ ਬਾਬਾ ਜੀ ਨੇ ਬਚਨ ਕੀਤਾ, ਇਹ ਬਸਤਰ ਜੋ ਕਲਗੀਧਰ ਪਾਤਸ਼ਾਹ ਦੀ ਯਾਦ ਕਰਾ ਰਹੇ ਹਨ ਅਥਵਾ ਭਾਵਨਾ ਵਾਲਿਆਂ ਨੂੰ ਵਿੱਚੋਂ ਦਰਸ਼ਨ ਵੀ ਹੋ ਜਾਂਦੇ ਹਨ। ਧਰਤ ਪੁਨੀਤ ਭਈ ਗੁਣ ਗਾਏ, ਭਾਵ ਜਿਸ ਧਰਤੀ ਤੇ ਗੁਰੂ ਨੇ ਚਰਨ ਰੱਖੇ ਹਨ, ਉਹ ਧਰਤੀ ਪਵਿੱਤਰ ਹੋ ਗਈ ਹੈ। ਤਦੇ ਤਾਂ ਆਪਾਂ ਇੱਥੇ ਦਮਦਮੇ ਸਾਹਿਬ ਮੱਥਾ ਟੇਕਣ ਆਏ ਹਾਂ। ਜੇ ਧਰਤੀ ਪਵਿੱਤਰ ਹੋ ਸਕਦੀ ਹੈ ਤਾਂ ਕੀ ਬਸਤਰ ਪਵਿੱਤਰ ਨਹੀਂ ਹੋ ਸਕਦੇ? ਭਾਵ ਹੋ ਸਕਦੇ ਹਨ। ਇਹ ਤਾਂ ਸਾਡੀ ਭਾਵਨਾ ਅਥਵਾ ਪ੍ਰੇਮ ਨੂੰ ਫਲ ਲੱਗਣਾ ਹੈ। ਜੇ ਸਾਡੇ ਅੰਦਰ ਪ੍ਰੇਮ ਪਿਆਰ ਨਹੀਂ ਤੇ ਗੁਰੂ ਨੇ ਸਾਨੂੰ ਹੁਕਮ ਦਿੱਤਾ ਹੈ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਹੁਣ ਮਨ ਵਿੱਚ ਵਿਚਾਰ ਕਰੋ, ਅਸੀਂ ਗੁਰੂ ਦੇ ਹੁਕਮ ਦੀ ਪਾਲਣਾ ਕਰਦੇ ਹਾਂ। ਜੇ ਗੁਰੂ ਦੇ ਹੁਕਮ ਨੂੰ ਮੰਨਦੇ ਹੋਈਏ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਬਾਰੀ ਵਿੱਚੋਂ ਇਉਂ ਬੰਦ ਕਰੀਏ। ਇਹ ਅਸੀਂ ਕਹਿਣ ਮਾਤਰ ਲੋਕ ਦਿਖਾਵਾ ਕਰਦੇ ਹਾਂ, ਨਾ ਸਾਡੇ ਵਿੱਚ ਪ੍ਰੇਮ ਹੈ ਅਤੇ ਨਾ ਹੀ ਸਾਡੀ ਸ਼ਰਧਾ ਹੈ। ਨਿਸ਼ਰ ਤੱਕ ਤਾਂ ਕਾਗਜ਼ ਜਾਣ ਕੇ ਅਲਮਾਰੀ ਵਿੱਚ ਬੰਦ ਕਰ ਦਿੰਦੇ ਹਨ। ਇਹਨਾਂ ਨਾਲੋਂ ਕੁੱਤੇ ਨੂੰ ਅਥਵਾ ਪੱਥਰ ਨੂੰ ਮੰਨਣ ਵਾਲੇ ਲੋਕ ਅੱਗੇ ਹਨ, ਜਿਨ੍ਹਾਂ ਨੇ ਪਿਆਰ ਦੇ ਸਦਕੇ ਪ੍ਰਗਟ ਕਰ ਲਿਆ ਹੈ। ਭਾਵ ਜਿਸ ਚੀਜ਼ ਵਿੱਚੋਂ ਪਿਆਰਾ ਯਾਦ ਆਵੇ, ਉਸ ਦੀ ਸੇਵਾ ਸਫਲੀ ਹੈ। ਅੱਜ ਬਾਬਾ ਜੀ ਨੇ ਸ਼ੰਕਾਵਾਦੀਆਂ ਦੀਆਂ ਸ਼ੰਕਾ ਦੂਰ ਕੀਤੀਆਂ ਔਰ ਭਾਵਨਾ ਵਾਲਿਆਂ ਨੂੰ ਪਿਆਰ ਨਾਲ ਨਾਮ ਜਪਣ ਦੀ ਤਾਕੀਦ ਕੀਤੀ। ਹੁਣ ਕਾਰ ਵਿੱਚ ਬੈਠ ਡਰਾਈਵਰ ਨੂੰ ਹੁਕਮ ਹੋਇਆ, ਚਲੋ ਭਈ ਚਲੀਏ। ਇਸ ਹੁਕਮ ਅਨੁਸਾਰ ਕਾਰ ਤੁਰ ਪਈ। ਪਟਿਆਲੇ ਵੱਲੋਂ ਹੁੰਦੇ ਹੋਏ ਰਾਜਪੁਰਾ ਤੋਂ ਹੋ ਕੇ ਕਾਲਕਾ ਤੋਂ ਸੋਲਨ, ਸਹੋਲਗੜੇ ਤੋਂ ਕਰੋਲ ਦੇ ਟਿੱਬੇ ਜਾ ਆਸਣ ਲਾਇਆ। ਜਿਉਂ-ਜਿਉਂ ਆਸੇ-ਪਾਸੇ ਸੰਗਤਾਂ ਨੂੰ ਪਤਾ ਲੱਗਿਆ, ਸਭ ਦਰਸ਼ਨ ਕਰਨ ਆਉਣ ਲੱਗੇ। ਸ਼ਿਮਲੇ ਤੋਂ ਵੀ ਸੰਗਤ ਸ਼ਨੀਵਾਰ ਐਤਵਾਰ ਬਹੁਤ ਆਉਂਦੀ ਹੈ। ਹੋਰ ਚਹਿਲ ਕੁਫਰੀ ਕੰਡਾ ਘਾਟ ਤੋਂ ਵੀ ਸੰਗਤ ਆ ਰਹੀ ਹੈ। ਇੱਧਰ ਮਾਲਵੇ ਮਾਝੇ ਤੋਂ ਵੀ ਸੰਗਤ ਆਉਣ ਜਾਣ ਲੱਗੀ। ਸਾਖੀ ਇੰਦਰ ਸਿੰਘ ਰੇਲ ਡਰਾਈਵਰ ਨਾਲ ਹੋਈ। ਬਾਬਾ ਜੀ ਸੈਰ ਕਰਦੇ ਕਰਦੇ ਕਾਰਾਂ ਰਾਹੀਂ ਚਹਿਲ ਵੀ ਚਲੇ ਜਾਂਦੇ ਹਨ ਤੇ ਕਦੀ ਕੁਫਰੀ ਸਲੋਨ ਵੀ ਚਲੇ ਜਾਂਦੇ ਹਨ ਤੇ ਆਮ ਕਰਕੇ ਪੈਦਲ ਪਹਾੜਾਂ ਵਿੱਚ ਤਕਰੀਬਨ ਰੋਜ਼ ਹੀ ਜਾਂਦੇ ਹਨ। ਹੁਣ ਬਾਬਾ ਜੀ ਚਹਿਲ ਚਲੇ ਗਏ, ਵਾਪਸ ਆਉਂਦਿਆਂ ਦੇਰ ਹੋ ਗਈ। ਇੱਧਰ ਸਿੰਘ ਧੂਰੀ ਤੋਂ ਦਰਸ਼ਨ ਕਰਨ ਆਇਆ ਹੋਇਆ ਸੀ ਤੇ ਇਸ ਨੇ ਵਾਪਸ ਵੀ ਨੌਕਰੀ ਪਰ ਜ਼ਰੂਰ ਜਾਣਾ ਸੀ। ਸੋ ਬਾਬਾ ਜੀ ਚਹਿਲ ਤੋਂ ਵਾਪਸ ਆਏ, ਦਰਸ਼ਨ ਮੇਲਾ ਹੋ ਗਿਆ, ਪ੍ਰਸ਼ਾਦ ਵੀ ਭੁਗਤ ਗਿਆ। ਹੁਣ ਬਾਬਾ ਜੀ ਅੰਦਰ ਚਲੇ ਗਏ ਤੇ ਇੰਦਰ ਸਿੰਘ ਨੇ ਸੇਵਾਦਾਰ ਰਾਹੀਂ ਬੇਨਤੀ ਕਰ ਭੇਜੀ ਕਿ ਮੈਂ ਨੌਕਰੀ ਤੇ ਜਾਣਾ ਹੈ, ਮੈਨੂੰ ਛੁੱਟੀ ਦਿਓ।
ਅੱਗੋਂ ਬਾਬਾ ਜੀ ਨੇ ਬੇਨਤੀ ਸੁਣ ਲਈ, ਪਰ ਉੱਤਰ ਕੋਈ ਨਾ ਦਿੱਤਾ। ਇਸ ਨੇ ਦੂਜੀ ਵਾਰ ਸਰਦਾਰ ਹਰਚੰਦ ਸਿੰਘ ਦੇ ਰਾਹੀਂ ਬੇਨਤੀ ਕੀਤੀ। ਬਾਬਾ ਜੀ ਨੇ ਅੰਦਰ ਬੁਲਾ ਲਿਆ। ਇਸ ਨੇ ਮੱਥਾ ਟੇਕ ਖੜ੍ਹੇ ਹੋ ਕੇ ਬੇਨਤੀ ਕੀਤੀ, ਜੀ ਪਾਤਸ਼ਾਹ, ਆਗਿਆ ਬਖਸ਼ੋ। ਅੱਗੋਂ ਬਾਬਾ ਜੀ ਨੇ ਕਿਹਾ, ਹੁਣ ਦੇਰੀ ਹੋ ਗਈ ਹੈ, ਸਟੇਸ਼ਨ ਦੂਰ ਹੈ। ਉੱਤਰ ਵਿੱਚ ਬੇਨਤੀ ਕੀਤੀ, ਪਾਤਸ਼ਾਹ, ਤੁਹਾਡੀ ਮਿਹਰ ਦ੍ਰਿਸ਼ਟੀ ਚਾਹੀਦੀ ਹੈ। ਹੁਣ ਬਾਬਾ ਜੀ ਨੇ ਕਿਹਾ, ਚੰਗਾ, ਤੇਰੀ ਮਰਜ਼ੀ ਹੈ, ਪ੍ਰਸ਼ਾਦ ਲੈ ਤੇ ਵਾਹਿਗੁਰੂ ਵਾਹਿਗੁਰੂ ਕਰਦਾ ਚਲਾ ਜਾ। ਹੁਣ ਪ੍ਰਸ਼ਾਦ ਲਿਆ ਤੇ ਮੱਥਾ ਟੇਕ ਬਾਹਰ ਆਇਆ। ਸੋਚਦਾ ਹੈ, ਜੇ ਮੈਂ ਚੰਗੇ ਰਸਤੇ ਵੱਲੋਂ ਜਾਂਦਾ ਹਾਂ ਤਾਂ ਬੜਾ ਲੰਬਾ ਰਸਤਾ ਪੈ ਜਾਏਗਾ, ਹੋ ਸਕਦਾ ਹੈ ਗੱਡੀ ਵੀ ਲੰਘ ਜਾਏ। ਇਸ ਵਿਚਾਰ ਨੂੰ ਮੁੱਖ ਰੱਖ ਕੇ ਕਿਸੇ ਪਾਸੋਂ ਪੁੱਛਿਆ, ਇੱਥੋਂ ਕੋਈ ਸਿੱਧਾ ਰਸਤਾ ਵੀ ਕੰਡਾ ਘਾਟ ਨੂੰ ਜਾਂਦਾ ਹੈ? ਹੁਣ ਇੱਕ ਪਹਾੜੀਏ ਨੇ ਰਸਤਾ ਦੱਸਿਆ ਕਿ ਇਹ ਪਗਡੰਡੀ ਸਿੱਧੀ ਸਟੇਸ਼ਨ ਨੂੰ ਚਲੀ ਜਾਵੇਗੀ। ਇਸ ਦੇ ਦੱਸਣ ਅਨੁਸਾਰ ਇੰਦਰ ਸਿੰਘ ਉਸ ਰਸਤੇ ਰਸਤੇ ਤੁਰ ਪਿਆ। ਹੁਣ ਸਟੇਸ਼ਨ ਦੇ ਤੇ ਠਾਠ ਦੇ ਵਿਚਕਾਰ ਗਿਆ ਤਾਂ ਅੱਗੇ ਇੱਕ ਚਿੱਤਰਾ ਲੰਮਾ ਪਿਆ ਹੈ। ਉਸ ਨੂੰ ਦੇਖ ਕੇ ਬਹੁਤ ਡਰਿਆ ਤੇ ਰਸਤਾ ਛੱਡ ਕੇ ਆਪਣੇ ਬਚਾਅ ਵਾਸਤੇ ਹੋਰ ਉੱਤੋਂ ਦੀ ਝਾੜੀਆਂ ਦੇ ਵਿੱਚੋਂ ਹੀ ਲੰਘਣ ਲੱਗਿਆ ਤਾਂ ਪੈਰਾਂ ਨਾਲ ਪੱਥਰ ਰਿੜਕੇ ਖਾੜ-ਖਾੜ ਕਰਦਾ ਚੀਤੇ ਨੂੰ ਜਾ ਲੱਗਾ। ਹੁਣ ਚੀਤਾ ਉੱਠ ਕੇ ਇੱਧਰ-ਉੱਧਰ ਦੇਖਣ ਲੱਗਿਆ। ਉਸ ਵੇਲੇ ਇੰਦਰ ਸਿੰਘ ਦੇ ਪ੍ਰਾਣ ਖੁਸ਼ਕ ਹੋਣ ਲੱਗੇ ਤੇ ਬਾਬਾ ਜੀ ਨੂੰ ਯਾਦ ਕਰ ਅਰਦਾਸ ਕਰਨ ਲੱਗਿਆ, ਬਾਬਾ ਜੀ, ਉੱਤੋਂ ਹਨੇਰਾ ਪੈ ਗਿਆ ਹੈ ਤੇ ਅੱਗੇ ਚੀਤਾ ਬੈਠਾ ਹੈ, ਹੋਰ ਕੋਈ ਰਸਤਾ ਨਹੀਂ ਹੈ ਲੰਘਣ ਵਾਸਤੇ। ਪਾਤਸ਼ਾਹ, ਇੱਥੋਂ ਬਚਾਓ, ਮੇਰੀ ਸਹਾਇਤਾ ਕਰੋ। ਤਿੱਥੇ ਤੂੰ ਸਮਰੱਥ ਜਿੱਥੇ ਕੋਇ ਨਾਹੀ, ਉਥੇ ਤੇਰੀ ਰੱਖ ਅਗਨੀ ਉਦਰ ਮਾਹੇ। ਬਾਬਾ ਜੀ, ਬਾਂਹ ਫੜੀ ਦੀ ਲਾਜ ਰੱਖੋ, ਜਿਵੇਂ ਜਾਣਦੇ ਹੋ ਤਿਵੇਂ ਰੱਖਿਆ ਕਰੋ। ਪਾਛੇ ਬਾਗ ਡਰਾਵਣੋ ਆਗੇ ਅਗਨ ਤਲਾਓ। ਭਾਵ ਅੱਗੇ ਪਿੱਛੇ ਮੌਤ ਹੀ ਦਿਸ ਰਹੀ ਹੈ, ਇੱਥੇ ਤੁਸੀਂ ਹੀ ਬਚਾ ਸਕਦੇ ਹੋ, ਹੋਰ ਕੋਈ ਬਚਣ ਦਾ ਵਸੀਲਾ ਨਹੀਂ ਹੈ। ਇਉਂ ਬੇਨਤੀ ਕਰਦਾ ਹੈ, ਨਾਲੇ ਰੋਂਦਾ ਹੈ ਤੇ ਡਰਦਾ ਉੱਚੀ ਵੀ ਨਹੀਂ ਰੋਂਦਾ ਕਿ ਜੇ ਮੇਰੀ ਆਵਾਜ਼ ਚੀਤੇ ਨੇ ਸੁਣ ਲਈ ਤਾਂ ਖਾ ਜਾਏਗਾ। ਇੰਦਰ ਸਿੰਘ ਇਉਂ ਅਰਦਾਸਾਂ ਕਰਦਾ ਹੈ, ਅਰਦਾਸ ਕਰਦੇ ਦਾ ਮਨ ਟਿਕ ਗਿਆ। ਟਿਕੇ ਮਨ ਦੇ ਵਿੱਚ ਬਾਬਾ ਜੀ ਇਉਂ ਅੱਗੇ ਆ ਖੜੋਤੇ ਜਿਵੇਂ ਸ਼ੀਸ਼ੇ ਦੇ ਵਿੱਚੋਂ ਮੂੰਹ ਦਿਸ ਪੈਂਦਾ ਹੈ ਜਾਂ ਹਿਲਦਾ ਪਾਣੀ ਟਿਕ ਜਾਏ ਤਾਂ ਵਿੱਚੋਂ ਮੂੰਹ ਦਿਸਣ ਲੱਗ ਜਾਂਦਾ ਹੈ। ਇਉਂ ਬਾਬਾ ਜੀ ਅੱਗੇ ਆ ਗਏ, ਕਿਹਾ, ਸਾਡੇ ਪਿੱਛੇ ਪਿੱਛੇ ਆ ਜਾ। ਇਹ ਆਵਾਜ਼ ਸੁਣ ਕੇ ਬੜਾ ਹੌਸਲਾ ਹੋਇਆ, ਸੱਤ ਬਚਨ ਕਹਿ ਪਿੱਛੇ ਪਿੱਛੇ ਤੁਰ ਪਿਆ। ਹੁਣ ਚਿੱਤਰਾ ਪਿੱਛੇ ਦੂਰ ਰਹਿ ਗਿਆ ਤੇ ਇੰਦਰ ਸਿੰਘ ਦੌੜ ਕੇ ਬਾਬਾ ਜੀ ਦੇ ਨੇੜੇ ਆਉਣ ਦਾ ਯਤਨ ਕਰਦਾ ਹੈ। ਬਾਬਾ ਜੀ ਉਤਨਾ ਹੀ ਹੋਰ ਅੱਗੇ ਹੋ ਜਾਂਦੇ ਹਨ। ਇਸ ਤਰ੍ਹਾਂ ਕਰਦਿਆਂ ਕਰਦਿਆਂ ਸਟੇਸ਼ਨ ਨੇੜੇ ਆ ਗਿਆ। ਹੁਣ ਬਾਬਾ ਜੀ ਨੇ ਆਵਾਜ਼ ਦਿੱਤੀ ਤੇ ਕਿਹਾ, ਉਹ ਸਾਹਮਣੇ ਸਟੇਸ਼ਨ ਹੈ ਜਿੱਥੇ ਬੱਤੀਆਂ ਜਗਦੀਆਂ ਹਨ। ਇਉਂ ਕਹਿ ਕੇ ਆਪ ਅਲੋਪ ਹੋ ਗਏ। ਇਹ ਕੁਝ ਤੱਕ ਕੇ ਇੰਦਰ ਸਿੰਘ ਹੈਰਾਨ ਵੀ ਹੋਇਆ ਤੇ ਪਛਤਾਉਣ ਵੀ ਲੱਗਿਆ ਕਿ ਨੇੜੇ ਜਾ ਕੇ ਬਚਨ ਨਾ ਕਰ ਸਕਿਆ। ਹੁਣ ਸਟੇਸ਼ਨ ਤੇ ਪਹੁੰਚ ਗਿਆ। ਹੁਣ ਸ਼ੁਕਰਾਨੇ ਵੱਲੋਂ ਬਾਬਾ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਮੱਥਾ ਟੇਕਿਆ ਤੇ ਟਿਕਟ ਲੈ ਗੱਡੀ ਚੜ੍ਹ ਗਿਆ।
ਸਾਕੀ ਦੋ ਬੀਬੀਆਂ ਨਾਲ ਹੋਈ। ਬਾਬਾ ਜੀ ਕਰੋਲ ਦੇ ਟਿੱਬੇ ਤੇ ਬਿਰਾਜਮਾਨ ਹਨ। ਬੇਅੰਤ ਸੰਗਤ ਦੂਰੋਂ ਨੇੜਿਓਂ ਆ ਕੇ ਲਾਭ ਪ੍ਰਾਪਤ ਕਰਦੀ ਹੈ। ਇਹ ਪਹਾੜੀ ਸ਼ਿਮਲੇ ਦੇ ਬਰਾਬਰ ਉੱਚੀ ਹੈ। ਸੁਬ੍ਹਾ ਸ਼ਾਮ ਇੱਥੇ ਕੀਰਤਨ ਹੁੰਦਾ ਹੈ। ਦੁਪਹਿਰ ਦੇ ਟਾਈਮ ਸਲੋਗੜੇ ਤੇ ਕਰੋਲ ਦੇ ਵਿਚਾਲੇ ਇੱਕ ਚਸ਼ਮਾ ਹੈ, ਜਿਸ ਦਾ ਪਾਣੀ ਪੀਣ ਵਿੱਚ ਬਹੁਤ ਅੱਛਾ ਹੈ ਔਰ ਇਸ ਪਾਣੀ ਨੂੰ ਦੂਰੋਂ ਦੂਰੋਂ ਪੀਣ ਵਾਸਤੇ ਲੋਕੀ ਆਉਂਦੇ ਹਨ, ਕਿਉਂਕਿ ਇਸ ਪਾਣੀ ਨਾਲ ਕਈ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ ਔਰ ਇੱਥੋਂ ਦੀ ਆਬੋ ਹਵਾ ਵੀ ਬਹੁਤ ਅੱਛੀ ਹੈ। ਦੁਪਹਿਰ ਬਾਬਾ ਜੀ ਇੱਥੇ ਕੱਟਿਆ ਕਰਦੇ ਹਨ ਔਰ ਸੰਗਤ ਵੀ ਦੁਪਹਿਰ ਨੂੰ ਇੱਥੇ ਚਸ਼ਮੇ ਦੇ ਆਸੇ-ਪਾਸੇ ਆਰਾਮ ਕਰ ਲੈਂਦੀ ਹੈ। ਇਸ ਚਸ਼ਮੇ ਤੋਂ ਥੋੜ੍ਹੀ ਦੂਰ ਇਮ ਅਣਘੜਤ ਜਿਹੀ ਸੁਰੰਗ ਹੈ, ਜੋ ਪੱਤਿਆਂ ਵਗੈਰਾ ਨਾਲ ਭਰੀ ਰਹਿੰਦੀ ਹੈ। ਇੱਕ ਦਿਨ ਅਚਾਨਕ ਹੀ ਜੰਗਲ ਨੂੰ ਅੱਗ ਲੱਗ ਗਈ। ਜਿਸ ਜਿਸ ਨੂੰ ਅੱਗ ਦਾ ਪਤਾ ਲੱਗਿਆ ਜਾਂ ਧੂੰਆਂ ਲੱਗਿਆ, ਉਹ ਚਸ਼ਮੇ ਪਰ ਬਾਬਾ ਜੀ ਪਾਸ ਆ ਗਈ। ਦੋ ਬੀਬੀਆਂ ਗਿਆਨ ਕੌਰ ਤੇ ਕੁੰਦਨ ਕੌਰ, ਜੋ ਸੰਪੂਰਨ ਸਿੰਘ ਦੇ ਘਰੋਂ ਸੀ, ਇਸ ਸੁਰੰਗ ਵਿੱਚ ਸੁੱਤੀਆਂ ਸੀ। ਇਹਨਾਂ ਦੇ ਨੇੜੇ ਅੱਗ ਆ ਗਈ। ਧੂੰਏਂ ਨਾਲ ਸੁਰੰਗ ਭਰ ਗਈ। ਜਾਗ ਆਈ ਤਾਂ ਚਾਰੇ ਪਾਸੇ ਅੱਗ ਔਰ ਧੂੰਆਂ ਸੀ। ਇਹ ਦੋਨੋਂ ਘਾਬਰ ਕੇ ਦੌੜੀਆਂ ਤੇ ਚਸ਼ਮੇ ਤੇ ਆ ਸਾਹ ਲਿਆ, ਕਿਉਂਕਿ ਇੱਥੇ ਬਾਬਾ ਜੀ ਤੇ ਕੁਝ ਸੰਗਤ ਵੀ ਸੀ। ਇਹਨਾਂ ਨੇ ਬਾਬਾ ਜੀ ਅੱਗੇ ਮੱਥਾ ਟੇਕਿਆ। ਹਜ਼ੂਰ ਨੇ ਇੱਕ ਸਿੰਘ ਨੂੰ ਕਿਹਾ, ਇਹਨਾਂ ਨੂੰ ਜਲ ਛਕਾਓ, ਇਹ ਬਹੁਤ ਘਾਬਰੀਆਂ ਹਨ। ਬਾਬਾ ਜੀ ਨੇ ਬਚਨ ਕੀਤਾ, ਇਹ ਤੁਹਾਡੇ ਇਤਿਹਾਸ ਲਿਖੇ ਜਾਣਗੇ, ਘਬਰਾਓ ਨਾ। ਇਤਨੇ ਚਿਰ ਵਿੱਚ ਇੱਕ ਸਿੰਘ ਨੇ ਆ ਕੇ ਦੱਸਿਆ, ਪਾਤਸ਼ਾਹ, ਅੱਗ ਲਛਮਣ ਦਾਸ ਦੀ ਕੁਟੀਆ ਤੱਕ ਪਹੁੰਚਣ ਵਾਲੀ ਹੈ। ਹੁਣ ਬਾਬਾ ਜੀ ਨੇ ਬਚਨ ਕੀਤਾ, ਅਰਦਾਸ ਕਰਕੇ ਅੱਗ ਬੁਝਾਉਣ ਵਾਸਤੇ ਜਾਓ। ਇਹ ਬਚਨ ਸੁਣ ਕੇ ਸਾਰੇ ਹੈਰਾਨ ਹੋ ਗਏ ਕਿ ਅੱਗ ਕਿਸ ਤਰ੍ਹਾਂ ਬੁਝਾਉਣ ਵਾਸਤੇ ਜਾਈਏ, ਨਾ ਸਾਡੇ ਪਾਸ ਪਾਣੀ ਦਾ ਇੰਤਜ਼ਾਮ ਹੈ, ਨਾ ਕੋਈ ਮਿੱਟੀ ਦਾ ਪ੍ਰਬੰਧ ਹੈ। ਸਾਰੇ ਚੁੱਪਚਾਪ ਖੜ੍ਹੇ ਸੋਚ ਰਹੇ ਸੀ ਕਿ ਹੁਣ ਬਾਬਾ ਜੀ ਨੇ ਤਾੜ ਕੇ ਕਿਹਾ, ਮੂੰਹ ਚੁੱਕ ਕੇ ਕੀ ਵੇਖਦੇ ਹੋ, ਜਾਓ ਗੁਰੂ ਮਹਾਰਾਜ ਅੱਗੇ ਅਰਦਾਸ ਕਰੋ। ਅੱਗੋਂ ਸੱਤ ਬਚਨ ਕਰਕੇ ਕੁਝ ਬੰਦੇ ਅਰਦਾਸ ਕਰਨ ਦੇ ਬਹਾਨੇ ਚਲੇ ਗਏ, ਕੁਝ ਬੰਦੇ ਅੱਗ ਬੁਝਾਉਣ ਦੇ ਬਹਾਨੇ ਆਸੇ-ਪਾਸੇ ਹੋ ਗਏ। ਹੁਣ ਬਾਬਾ ਜੀ ਨੇ ਆਪਣੀ ਸੱਜੀ ਬਾਂਹ ਖੜ੍ਹੀ ਕਰਕੇ ਹੱਥ ਦਾ ਇਸ਼ਾਰਾ ਕੀਤਾ ਤਾਂ ਹਵਾ ਉਲਟੀ ਹੋ ਗਈ ਤੇ ਅੱਗ ਉੱਥੇ ਹੀ ਰੁਕ ਗਈ, ਮਾਨੋ ਕਿ ਜਿਵੇਂ ਕਿਸੇ ਨੇ ਪਾਣੀ ਪਾ ਦਿੱਤਾ ਹੁੰਦਾ ਹੈ। ਹੁਣ ਬਾਬਾ ਜੀ ਉੱਪਰ ਟਿੱਬੇ ਪਰ ਸੰਗਤ ਸਮੇਤ ਚਲੇ ਗਏ। ਅੱਗੇ ਦੀਵਾਨ ਦੀ ਤਿਆਰੀ ਸੀ। ਕਥਾ ਆਰੰਭ ਹੋ ਗਈ। ਇੱਕ ਘੰਟਾ ਕਥਾ ਤੋਂ ਬਾਅਦ ਕੀਰਤਨ ਤੇ ਸੂਰਜ ਛਿਪਣ ਦੇ ਨਾਲ ਹੀ ਰਹਿਰਾਸ ਸਾਹਿਬ ਦਾ ਪਾਠ ਤੇ ਪਾਠ ਤੋਂ ਬਾਅਦ ਫਿਰ ਕੀਰਤਨ ਦੀਵਾਨ ਦੀ ਸਮਾਪਤੀ ਤੋਂ ਬਾਅਦ ਅੱਧਾ ਘੰਟਾ ਪ੍ਰਸ਼ਾਦ ਛਕਣ ਦੀ ਛੁੱਟੀ ਤੇ ਬਾਅਦ ਵਿੱਚ ਗਿਆਰਾਂ ਵਜੇ ਕੀਰਤਨ ਸੋਹਲੇ ਦੇ ਪਾਠ ਤੋਂ ਮਗਰੋਂ ਆਰਾਮ ਕਰਨ ਦੀ ਛੁੱਟੀ। ਅੰਮ੍ਰਿਤ ਵੇਲੇ ਦੋ ਵਜੇ ਸਭ ਦੀ ਹਾਜ਼ਰੀ ਹੁੰਦੀ ਸੀ, ਚਾਹੇ ਕੋਈ ਯਾਤਰੀ ਹੈ ਜਾਂ ਕੋਈ ਰਾਗੀ ਬੇਹੰਗਮ ਪਾਠੀ ਹੈ। ਕੀਰਤਨ ਦੀ ਹਾਜ਼ਰੀ ਲਾਜ਼ਮੀ ਹੁੰਦੀ ਸੀ। ਇਸੇ ਕਾਰਨ ਦੁਪਹਿਰੇ ਝੱਟ ਆਰਾਮ ਕੀਤੇ ਤੋਂ ਬਿਨਾਂ ਗੁਜ਼ਾਰਾ ਨਹੀਂ ਸੀ ਹੁੰਦਾ। ਇਹ ਨਿੱਤ ਦੀ ਮਰਿਆਦਾ ਸੀ। ਅਗਲੇ ਦਿਨ ਨਿਯਮ ਅਨੁਸਾਰ ਸੰਗਤ ਸਮੇਤ ਬਾਬਾ ਜੀ ਫਿਰ ਚਸ਼ਮੇ ਤੇ ਆਏ। ਦੁਪਹਿਰੇ ਆਰਾਮ ਕੀਤਾ। ਕੁਝ ਕੁ ਸਿੰਘਾਂ ਨੇ ਲਛਮਣ ਦਾਸ ਦੀ ਕੁਟੀਆ ਤੇ ਜਾ ਕੇ ਦੇਖਿਆ ਤਾਂ ਇਉਂ ਪ੍ਰਤੀਤ ਹੋਇਆ, ਲਛਮਣ ਦਾਸ ਦੀ ਕੁਟੀਆ ਤੋਂ ਸੌ ਕੁ ਗਜ ਦੂਰੀ ਜਿਵੇਂ ਕਿਸੇ ਨੇ ਲਕੀਰ ਖਿੱਚੀ ਹੁੰਦੀ ਹੈ, ਇੱਥੇ ਅੱਗ ਤੱਕ ਠੰਡੀ ਹੋ ਗਈ।
ਇਹ ਬਾਬਾ ਜੀ ਦੇ ਪ੍ਰਤੱਖ ਕੌਤਕ ਸੀ, ਪਰ ਆਪ ਨੂੰ ਵਿੱਚ ਜਣਾਉਂਦੇ ਨਹੀਂ ਸਨ। ਕੰਮ ਸਭ ਆਪ ਕਰ ਦਿੰਦੇ ਸਨ ਤੇ ਨਾਮ ਗੁਰੂ ਨਾਨਕ ਪਾਤਸ਼ਾਹ ਦਾ ਕਰਦੇ ਸਨ, ਕਿਉਂਕਿ ਮਰਿਆਦਾ ਪੁਰਸ਼ੋਤਮ ਗੁਰੂ ਪਾਸੋਂ ਕਾਰਜ ਪੂਰੇ ਕਰਨ ਦੀ ਜਾਚ ਸਿਖਾਉਂਦੇ ਸਨ। ਦੁਨੀਆ ਵਿੱਚ ਮਹਾਤਮਾ ਬਹੁਤ ਹੀ ਰਿੱਧੀਆਂ ਸਿੱਧੀਆਂ ਵਾਲੇ ਹੋਏ ਹਨ ਤੇ ਹੋਣਗੇ ਵੀ ਸਹੀ, ਪਰ ਬਾਬਾ ਜੀ ਵਰਗਾ ਐਸਾ ਮਹਾਤਮਾ ਸ਼ਾਇਦ ਹੀ ਹੋਵੇ ਜੋ ਗੁਰੂ ਘਰ ਦੀ ਮਰਿਆਦਾ ਅਨੁਸਾਰ ਸਿਖਲਾਈ ਕਰਾਵੇ। ਭਾਵ ਆਪ ਸਭ ਕੁਝ ਕਰਕੇ ਵੀ ਅਕਰਤਾ ਬਣੇ। ਭਾਈ ਗੁਰਦਾਸ ਜੀ ਕਹਿੰਦੇ ਹਨ, ਮਾਣ ਹੁੰਦੇ ਹੋਏ ਨਿਤਾਣਾ, ਭਾਵ ਸਭ ਤਾਕਤਾਂ ਦੇ ਮਾਲਕ ਹੁੰਦੇ ਹੋਏ ਵੀ ਕਹਿਣਾ ਮੈਂ ਕੁਝ ਨਹੀਂ ਕਰਨ ਜੋਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।